ਸਿੱਖਾਂ ਦੀ ਆਵਾਜ਼ Satluj TV ਤੇ ਤੁਹਾਡਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲਬਾਤ ਕਰਨੀ ਹੈ ਮੋਹਾਲੀ 'ਚ ਲੱਗੇ ਕੌਮੀ ਇਨਸਾਫ ਮੋਰਚੇ ਦੇ ਬਾਰੇ, ਕਿਉਂਕਿ ਕੌਮੀ ਇਨਸਾਫ ਮੋਰਚਾ ਦੀ ਆਵਾਜ਼ ਸੁਪਰੀਮ ਕੋਰਟ ਤੱਕ ਪਹੁੰਚੀ ਹੈ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਹੈ। ਲਗਾਤਾਰ ਹੁਣ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜੀਆਂ ਸੁਣਵਾਈਆਂ ਨੇ ਉਹ ਸੁਪਰੀਮ ਕੋਰਟ ਦੇ ਵਿੱਚ ਹੁੰਦੀਆਂ ਰਹਿਣਗੀਆਂ। ਦਹਾਕਿਆਂ ਤੋਂ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਬੰਦੀ ਸਿੰਘ ਹੁਣ ਰਿਹਾ ਹੋਣਗੇ ਜਾਂ ਨਹੀਂ, ਹੁਣ ਸੁਪਰੀਮ ਕੋਰਟ ਦੀ ਸੁਣਵਾਈ ਤੇ ਡਿਪੈਂਡ ਕਰਦਾ ਹੈ। ਕਿਤੇ ਨਾ ਕਿਤੇ ਕੁਝ ਨਾ ਕੁਝ ਆਸ ਦੀ ਕਿਰਨ ਜ਼ਰੂਰ ਬਲਦੀ ਨਜ਼ਰ ਆ ਰਹੀ ਹੈ। ਸੋ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਵਿੱਚ ਕੀ ਕੀ ਹੋਇਆ ਹੈ, ਅਸੀਂ ਜਾਣਾਂਗੇ। ਸਾਡੇ ਨਾਲ ਕੌਮੀ ਇਨਸਾਫ ਮੋਰਚਾ ਦੇ ਕਨਵੀਨਰ ਪਾਲ ਸਿੰਘ ਫਰਾਂਸ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਚੜ੍ਹਦੀ ਕਲਾ ਚੋਂ?
ਬਿਲਕੁਲ, ਮਾਲਕ ਦੀ ਕਿਰਪਾ ਜੀ, ਲੋਕਾਂ ਦੀਆਂ ਅਰਦਾਸਾਂ ਨਾਲ ਬਹੁਤ ਵਧੀਆ, ਠੀਕ।
ਮੋਰਚਾ ਕਿਵੇਂ ਚੱਲ ਰਿਹਾ ਹੈ?
ਬਹੁਤ ਅੱਛਾ ਚੱਲ ਰਿਹਾ ਜੀ। ਅੱਜ ਬਹੁਤ ਵੱਡੀ ਮੀਟਿੰਗ ਸੀਗੀ, ਉਹਦੇ ਚੰਗੇ ਵੱਡੇ ਵੱਡੇ ਐਲਾਨ ਕੀਤੇ ਗਏ, ਅਗਲੇ ਪ੍ਰੋਗਰਾਮ ਲਿਖੇ ਗਏ ਜੀ। ਗੁਰੂ ਦੀ ਬੜੀ ਕਿਰਪਾ।
ਸਭ ਤੋਂ ਇੰਪੋਰਟੈਂਟ ਸਵਾਲ, ਸੁਪਰੀਮ ਕੋਰਟ ਦੇ ਵਿੱਚ ਬੰਦੀ ਸਿੰਘਾਂ ਦੀ ਆਵਾਜ਼ ਗੂੰਜੀ ਹੈ, ਉਹਨਾਂ ਦੀ ਰਿਹਾਈ ਦੀ ਮੰਗ ਗੂੰਜੀ ਹੈ, ਸੁਣਵਾਈ ਦੌਰਾਨ ਕੀ ਕੀ ਹੋਇਆ?
ਇਹ ਜੀ 12 ਜੁਲਾਈ ਤਰੀਕ ਸੀਗੀ ਸੁਪਰੀਮ ਕੋਰਟ ਦੇ ਵਿੱਚ, ਤੇ ਇਹਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਤੇ ਯੂਟੀ ਹੈ, ਇਹ ਦੋਵੇਂ ਪ੍ਰਸ਼ਾਸਨ ਉੱਥੇ ਗਿਆ। ਦੋਵੇਂ ਉਦੋਂ ਬਾਅਦ ਉਹਨਾਂ ਨੇ ਸਾਨੂੰ ਪਾਰਟੀ ਬਣਾਇਆ। ਸੁਪਰੀਮ ਕੋਰਟ ਨੇ ਪੁੱਛਿਆ ਵੀ ਕਿਉਂ ਬੈਠੇ ਨੇ ਇਹ। ਹੁਣ ਅਸੀਂ ਵਕੀਲ ਕੀਤੇ ਨੇ, ਆਪਣਾ ਕੇਸ ਜਿਹੜਾ ਰੱਖਿਆ ਉੱਥੇ, ਸਾਡੀ ਜਿਹੜੀ ਫਾਈਲ ਆ ਉਹ ਰੱਖੀ ਗਈ ਹੈ, ਅਟੈਚ ਹੋ ਗਈ ਫਾਈਲ। ਹੁਣ ਇਹਨਾਂ ਤੋਂ ਜਿਹੜੀ ਮੋਰਚਾ ਚੁਕਾਉਣ ਦੀ ਗੱਲ ਆ ਜਾਂ ਹਟਾਉਣ ਦੀ ਗੱਲ ਆ, ਉਹਦੇ ਨਾਲ ਹੀ ਸਾਡੀ ਵੀ ਸੁਣਵਾਈ ਹੋਵੇਗੀ ਵੀ ਅਸੀਂ ਕਿਉਂ ਬੈਠੇ ਆ, ਕਾਰਨ ਕੀ ਹੈ, ਕਿਉਂ ਨਹੀਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਲਿਆਂਦਾ ਜਾਂਦਾ, ਕਿਉਂ ਨਹੀਂ ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਪਿਉਰਾ ਭਿਓਰਾ ਤੇ ਜਗਤਾਰ ਸਿੰਘ ਤਾਰਾ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ, ਉਹਨਾਂ ਦਾ ਹੱਕ ਕਿਉਂ ਮਾਰਿਆ ਗਿਆ? ਉਹ ਕਿਹੜਾ ਕਾਨੂੰਨ ਆ ਵੀ ਜਿਹਦੇ ਅਨੁਸਾਰ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ, ਉਹਦੇ ਉੱਤੇ ਕੋਈ ਕੇਸ ਨਹੀਂ ਆ, ਉਹਨੂੰ ਦਿੱਲੀ ਦੀ ਜੇਲ੍ਹ ਵਿੱਚ ਰੱਖਿਆ ਹੋਇਆ। ਉਹ ਪੰਜਾਬ ਦੇ ਜਿਹੜੇ ਕੇਸ ਆ ਉਹ 1998 ਦੇ ਸਨ, ਕੋਈ 2005 ਦੇ, ਬਸ ਸਮਾਪਤ ਨੇ, ਕੇਸ ਚੱਲਦਾ। ਵਕੀਲ ਜਿਹੜੇ ਸਾਡੇ ਨੇ, ਸੀਨੀਅਰ ਵਕੀਲ ਨੇ ਸਰਦਾਰ ਅਮਰ ਸਿੰਘ ਜੀ ਚਾਹਲ, ਉਹ 82 ਸਾਲ ਦੀ ਉਮਰ ਹੋ ਗਈ ਹੈ ਜੀ। ਉਹ ਕਿਵੇਂ ਜਾਣਗੇ ਦਿੱਲੀ ਵਿੱਚ ਉਸ ਨੂੰ ਮਿਲਣ, ਆਪਣੇ ਮੁਵੱਕਲ ਨੂੰ, ਆਪਣੇ ਜਿਹੜਾ ਉਹਦਾ ਹੈਗਾ ਜਿਹਦੇ ਦੀ ਉਹ ਕੇਸ ਲੜ ਰਿਹਾ।
ਅਮਰ ਸਿੰਘ ਚਾਹਲ ਕਿਹਨਾਂ ਦੇ ਵਕੀਲ ਨੇ?
ਉਹ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਵਕੀਲ ਨੇ, ਹੋਰ ਵੀ ਵਕੀਲ ਨੇ, ਲੇਕਿਨ ਸੀਨੀਅਰ ਵਕੀਲ ਨੇ। ਤੇ ਬਾਕੀ ਉਹਦੀ ਜਥੇਦਾਰ ਦੀ ਲੜਕੀ ਹੈ, ਬੇਟੀ ਹੈ, ਉਹ ਕਿਵੇਂ ਮਿਲਣ ਜਾਊਗੀ 19 ਸਾਲ ਦੀ, ਕਿੱਦਾਂ ਮਤਲਬ ਉਹਦੀ ਮਾਤਾ ਕੋਮੇ ਚਲੇ ਗਈ ਹੈ, ਇਹ ਰੀਜ਼ਨ ਦੱਸੇ ਨੇ। ਦੂਸਰਾ ਜਿਹੜਾ ਹੈਗਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਉਹ ਵੀ ਕਿਉਂ ਨਹੀਂ ਉਹਦੀ ਪੱਕੀ ਰਿਹਾਈ ਹੋ ਰਹੀ? ਹੁਣ ਤਾਂ ਅੱਗੇ ਤੇ ਕਹਿੰਦੇ ਸੀ ਸੈਂਟਰ ਵਿੱਚ ਆਹ ਸਰਕਾਰ ਹੈ, ਪੰਜਾਬ 'ਚ ਆਹ ਮੰਨਦੇ ਨਹੀਂ। ਹੁਣ ਤਾਂ ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਦਿੱਲੀ ਵਿੱਚ ਸਰਕਾਰ ਆ। ਹੁਣ ਇਹ ਵਕੀਲ ਕਹਿਣਗੇ। ਦੂਸਰਾ ਗੁਰਦੀਪ ਸਿੰਘ ਖੈੜਾ ਦਾ ਕੇਸ ਕਰਨਾਟਕਾ ਦਾ, ਉਹ ਵੀ ਕਰਾਂਗੇ। ਜੇ ਅਸੀਂ ਕਰਨਾਟਕਾ ਸਰਕਾਰ ਨੂੰ ਪੁੱਛਦੇ, ਉਹ ਕਹਿੰਦੇ ਦਿੱਲੀ ਦਾ ਕੰਮ ਹੈ, ਇਹ ਹੋਮ ਮਿਨਿਸਟਰੀ ਨੇ ਕਰਨਾ। ਜੇ ਹੋਮ ਮਿਨਿਸਟਰੀ ਪੁੱਛਦੇ, ਉਹ ਕਹਿੰਦੇ ਇਹ ਸਟੇਟ ਦਾ ਕੇਸ ਆ। ਹੱਦ ਹੋ ਗਈ। ਇੱਕੋ ਮੁਲਕ ਵਿੱਚ ਰਹਿੰਦੇ ਆ, ਵੱਖਰੀਆਂ ਵੱਖਰੀਆਂ ਸਟੇਟਾਂ ਦੇ ਕਾਨੂੰਨ ਕਿਵੇਂ ਹੋ ਗਏ? ਸੰਵਿਧਾਨ ਸਾਡਾ ਇੱਕ ਹੈ, ਇੱਕ ਦੂਸਰੇ ਤੋਂ ਪੱਲਾ ਝਾੜਦੇ ਨੇ। ਹੁਣ ਸੁਪਰੀਮ ਕੋਰਟ 'ਚ ਅਸੀਂ ਪੱਲਾ ਨਹੀਂ ਝਾੜਨ ਦਿਆਂਗੇ। ਇਹ ਪਹਿਲੀ ਵਾਰੀ ਹੋਇਆ। ਸਾਡੇ ਜਿਹੜੀ ਅਸੀਂ ਟੀਮ ਵਕੀਲਾਂ ਦੀ ਪੇਸ਼ ਕੀਤੀ ਹੈ, ਜਿਨ੍ਹਾਂ ਨੂੰ ਅਸੀਂ ਹਾਇਰ ਕੀਤਾ ਵਕੀਲਾਂ ਨੂੰ, ਉਹਨਾਂ ਵਿੱਚ ਇੱਕ ਬੈਰਿਸਟਰ ਗੋਰੀ ਹੈ, ਮਤਲਬ ਇੰਗਲੈਂਡ ਦੀ ਪੜ੍ਹੀ ਹੋਈ, ਇੰਗਲੈਂਡ ਦੀ ਵਕੀਲ, ਉਹ ਪ੍ਰੈਕਟਿਸ ਕਰ ਰਹੀ ਹੈ ਇੱਥੇ, ਉਹ ਵੀ ਨਾਲ ਆ। ਇੱਕ ਸਾਊਥ ਇੰਡੀਅਨ ਵਕੀਲ ਆ, ਇੱਕ ਪੰਜਾਬ ਦੀ ਵਕੀਲ ਆ, ਲੜਕੀ ਆ। ਉਹ ਸਾਂਝੀ ਟੀਮ ਕੰਮ ਕਰੇਗੀ। ਇੱਥੋਂ ਦੇ ਸਾਡੇ ਵਕੀਲ ਹਾਈ ਕੋਰਟ ਦੇ ਵੀ ਜਾਣਗੇ ਜਿਹੜੇ ਇੱਥੇ ਪ੍ਰੈਕਟਿਸ ਕਰਦੇ ਨੇ। ਤੇ ਸਾਨੂੰ ਪੂਰੀ ਆਸ ਆ ਕਿ ਸੁਪਰੀਮ ਕੋਰਟ ਜ਼ਰੂਰ ਸਾਡੀ ਸੁਣਵਾਈ ਕਰੇਗੀ ਵੀ ਬੈਠੇ ਕਿਉਂ ਆ। ਇਹ ਅਸੀਂ ਤਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਸਦਾਈ ਆ, ਪਾਗਲ ਆ, ਉਜੱਡ ਆ, ਅਸੀਂ ਆਪਣੀਆਂ ਇੰਨੀ ਕਿੰਨੀ ਤਪਸ਼ ਵਾ ਹੁਣ, ਕਿੰਨੀਆਂ ਹਨੇਰੀਆਂ ਆਈਆਂ, ਝੱਖੜ ਆਏ, ਸਿਆਲ ਨੂੰ ਕਿੰਨੀ ਠੰਡ ਪਈ, ਬਰਸਾਤਾਂ 'ਚ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਉਹ ਤੰਬੂਆਂ 'ਚ ਬੈਠੇ ਨੇ, ਟਰਾਲੀਆਂ 'ਚ ਬੈਠੇ ਨੇ, ਕਿੰਨੀ ਗਰਮੀ। ਅਸੀਂ ਇਹ ਦੱਸਣਾ ਚਾਹੁੰਦੇ ਵੀ ਅਸੀਂ ਕੋਈ ਏਡੇ ਏਡੇ ਨਿਕੰਮੇ ਬੰਦੇ ਨਹੀਂ, ਸਾਡੀ ਵੀ ਸੁਣੋ। ਹੁਣ ਸਾਨੂੰ ਪੂਰੀ ਆਸ ਬੱਝ ਗਈ ਵੀ ਉਹ ਸੁਣਵਾਈ ਹੋਵੇਗੀ। ਉਹਦੀ 4 ਹਫ਼ਤੇ ਦੀ ਤਰੀਕ ਪਈ ਹੈ ਜੀ। 4 ਹਫ਼ਤੇ ਦਾ ਭਾਵ ਵੀ ਮਤਲਬ ਮਹੀਨੇ ਦੇ ਵਿੱਚ ਵਿੱਚ 9, 10 ਆਪਣੇ ਜਾਂ 11 ਅਗਸਤ ਨੂੰ ਉਹ ਸਾਡੀ ਸੁਣਵਾਈ ਬਿਲਕੁਲ ਹੋਵੇਗੀ।
ਦੁਬਾਰਾ ਸੁਣਵਾਈ ਹੋਵੇਗੀ।
ਓਨਾ ਚਿਰ ਮੈਂ ਦੱਸਣਾ ਚਾਹੁੰਦਾ, ਜਿਹੜੀ 9 ਅਪ੍ਰੈਲ ਇਸੇ ਸਾਲ ਆਪਣੀ ਕੋਰਟ ਨੇ ਫੈਸਲਾ ਕੀਤਾ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ, ਮੋਰਚੇ ਨੂੰ ਉਠਾਓ, ਚੁਕਾਓ, ਰਸਤੇ ਖਾਲੀ ਕਰਾਓ। ਅਸੀਂ ਦੱਸਿਆ ਵੀ ਅਸੀਂ ਤਾਂ ਰਸਤਾ ਰੋਕਿਆ ਹੀ ਨਹੀਂ, ਅਸੀਂ ਤਾਂ ਗਵਰਨਰ ਹਾਊਸ ਜਾ ਰਹੇ ਸੀਗੇ, ਸਾਨੂੰ ਉੱਥੇ ਗੱਲ ਕਰਨ ਦਿੱਤੀ ਉਸ ਗਵਰਨਰ ਨੂੰ ਮਿਲਣ ਜਿਹੜਾ ਗਵਰਨਰ 11 ਆਪਣੀ ਫਰਵਰੀ 2022 ਨੂੰ ਇਹ ਵਚਨ ਕੀਤਾ ਉਹਨੇ, ਜਦੋਂ ਇੱਥੇ ਪ੍ਰੋਟੈਸਟ ਹੋਇਆ ਵੀ ਜਿਹੜੇ 20 25 ਸਾਲ ਤੋਂ ਉੱਤੇ ਜਿਹੜੇ ਜੇਲ੍ਹਾਂ ਕੱਟ ਮੈਂ ਤੁਰੰਤ ਰਿਹਾਅ ਕਰਾਂਗਾ। 16 ਅਪ੍ਰੈਲ 2022 ਨੂੰ ਮੁੱਕਰ ਗਿਆ ਜੀ। ਅਸੀਂ ਉਹਦੇ ਕੋਲ ਜਾਣਾ ਚਾਹੁੰਦੇ ਸੀ, ਉਹਨੂੰ ਯਾਦ ਕਰਾਉਣਾ ਚਾਹੁੰਦੇ ਸੀ, ਤੇ ਪੁਲਿਸ ਨੇ ਰਸਤੇ ਰੋਕੇ। ਸਾਡਾ ਕੰਮ ਕਰਨ, ਅਸੀਂ ਕਿਉਂ ਰਸਤਾ ਰੋਕਣਾ? ਆਮ ਨਾਗਰਿਕ ਦਾ ਕਿਉਂ? ਹੁਣ ਰਸਤਾ ਵੀ ਨਹੀਂ ਰੁਕਿਆ, ਇੱਕ ਰਸਤਾ ਚੱਲ ਰਿਹਾ, ਟ੍ਰੈਫਿਕ ਚੱਲ ਰਹੀ, ਕਿਸੇ ਨੂੰ ਪਰੇਸ਼ਾਨੀ ਨਹੀਂ, ਕਿਸੇ ਨੂੰ ਦਿੱਕਤ ਨਹੀਂ, ਕਿਸੇ ਨਾਗਰਿਕ ਨੇ ਹੋਰ ਨੇ ਕਿਸੇ ਨੂੰ ਤਕਲੀਫ ਨਹੀਂ। ਇੱਕੋ ਬੰਦੇ ਨੇ ਪਾਈ ਆ, ਉਹਨੂੰ ਵੀ ਕੋਈ ਤਕਲੀਫ ਨਹੀਂ। ਉਹ ਕਿਤੇ ਪਤਾ ਨਹੀਂ 6 ਮਹੀਨੇ ਸਾਲ ਬਾਅਦ ਕਿਤੇ ਚੰਡੀਗੜ੍ਹ ਕ੍ਰੋਸ ਕਰਦਾ ਉਹ, ਬਾਕੀ ਚੰਡੀਗੜ੍ਹ ਨੂੰ ਹੋਰ ਵੀ ਰਸਤੇ ਨੇ। ਅਸੀਂ ਆਪਣਾ ਕੇਸ ਬੜੀ ਬੜੀ ਵਧੀਆ ਤਰੀਕੇ ਦੇ ਨਾਲ ਉੱਥੇ ਸਾਡੀ ਜੋ ਸਾਨੂੰ ਸਮਝ ਹੈ, ਜੋ ਵਕੀਲਾਂ ਕੋ ਜਿਹੜੇ ਕਾਨੂੰਨੀ ਪ੍ਰਕਿਰਿਆ ਜੋ ਉਹਨਾਂ ਨੂੰ ਪਤਾ ਕੀ ਕਰਨਾ, ਅਸੀਂ ਰੱਖਾਂਗੇ। ਸਾਨੂੰ ਯਕੀਨ ਆ ਪੂਰਾ, ਸਾਡੀ ਵੀ ਸੁਣਵਾਈ ਹੋਵੇਗੀ, ਪ੍ਰਸ਼ਾਸਨ ਤੇ ਵੀ ਦਬਾਅ ਬਣੇਗਾ, ਸਾਡੀਆਂ ਮੰਗਾਂ ਵੀ ਮੰਨੀਆਂ ਜਾਣਗੀਆਂ।
ਸੁਪਰੀਮ ਕੋਰਟ ਦਾ ਰਵੱਈਆ ਕਿੱਦਾਂ ਦਾ ਸੀ ਬੰਦੀ ਸਿੰਘਾਂ ਦੇ ਪ੍ਰਤੀ?
ਨਹੀਂ, ਉਹਨਾਂ ਹਜੇ ਕੋਈ ਸੁਣਵਾਈ, ਹਜੇ ਤਾਂ ਸਾਡਾ ਕੇਸ ਰੱਖਿਆ ਨਾ ਜੀ, ਨਹੀਂ ਤਾਂ ਇਹ ਵੀ ਵੱਡੀ ਗੱਲ ਸੀ, ਉਹ ਸਾਡਾ ਕੇਸ ਅਟੈਚ ਨਾ ਕਰ ਦੇਣ।
ਹਲੇ ਸਿਰਫ ਕੇਸ ਰੱਖਿਆ ਗਿਆ। ਅਟੈਚ ਨਾ ਕਰ।
ਅਟੈਚ ਮੀਨਜ਼ ਜੇ ਉਹਨਾਂ ਦੀ ਜੇ ਮੋਰਚਾ ਚੁਕਾਉਣ ਦੀ ਸੁਣਵਾਈ ਹੋਊਗੀ, ਸਾਡੀ ਵੀ ਨਾਲ ਹੀ ਸੁਣਵਾਈ ਹੋਊਗੀ ਵੀ ਇਹ ਬੈਠੇ ਕਿਉਂ।
ਬਿਲਕੁਲ।
ਇਹ ਵੀ ਬਹੁਤ ਵੱਡੀ ਉਪਲਬਧੀ ਆ ਮੋਰਚੇ ਦੀ ਵੀ ਸੁਪਰੀਮ ਕੋਰਟ ਜਾਣਾ ਹੀ ਵੱਡੀ ਉਪਲਬਧੀ ਹੈ ਤੇ ਉਹਦੇ ਮੋਰਚੇ ਉੱਥੇ ਆਪਣਾ ਪੱਖ ਰੱਖਣਾ ਵੱਡੀ ਉਪਲਬਧੀ ਹੈ, ਨਹੀਂ ਤੇ ਸੁਣਵਾਈ ਨਹੀਂ ਹੋ ਰਹੀ। ਹੁਣ ਪਤਾ ਲੱਗੂਗਾ ਅਗਲੀ ਤਰੀਕ ਤੇ ਜਦੋਂ ਅਸੀਂ ਦੱਸਾਂਗੇ ਵੀ ਉਹਨਾਂ ਪੁੱਛਣਾ ਸਾਨੂੰ ਕਿਉਂ ਬੈਠੇ ਆ, ਸਾਡੇ ਵਕੀਲ ਦੱਸਣਗੇ ਆਹ ਕਾਰਨ ਆ ਵੀ ਉਹ ਤੁਸੀਂ ਕਾਨੂੰਨ ਲਿਆ ਦਿਓ, ਜਾਂ ਜਥੇਦਾਰ ਨੇ ਕਿਸੇ ਨੂੰ ਥ੍ਰੈਟ ਦਿੱਤੀ ਹੋਵੇ ਜਾਂ ਜਥੇਦਾਰ ਨੂੰ ਕਿਸੇ ਨੇ ਥ੍ਰੈਟ ਦਿੱਤੀ ਹੋਵੇ, ਜੇ ਇਹ ਪੰਜਾਬ ਚਲੇ ਗਏ ਮਾਰ ਦੇਣਾ ਜਾਂ ਆਹ ਕਰ ਦੇਣਾ, ਜਾਂ ਉਹਨੇ ਕੋਈ ਗਲਤ ਕੰਮ ਬ੍ਰੇਕ, ਕੋਈ ਲਾਅ ਬ੍ਰੇਕ ਕੀਤਾ ਹੋਵੇ ਜੇਲ੍ਹ ਦੇ ਵਿੱਚ, ਉਹਦੇ ਉੱਥੇ ਕੋਈ ਕੇਸ ਨਹੀਂ ਹੋਰ ਨਹੀਂ, ਉਹਨੂੰ ਦਿੱਲੀ 'ਚ ਕਿਉਂ ਰੱਖਿਆ? ਇਹ ਅਸੀਂ ਦਲੀਲਾਂ ਦਿੱਤੀਆਂ ਜੋ ਸਾਡੇ ਵਕੀਲਾਂ ਨਾਲ ਅਸੀਂ ਕਾਫੀ ਲੰਮੀ ਡਿਸਕਸ਼ਨ ਹੋਈ ਆ ਤੇ ਸਾਨੂੰ ਪੂਰਾ ਯਕੀਨ ਆ। ਤੇ ਬਾਕੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਵੀ ਅਸੀਂ ਵਾਰ-ਵਾਰ ਬੇਨਤੀ ਕਰਦੇ ਆ। ਜੇ ਅਸੀਂ ਪੰਜਾਬ ਸਰਕਾਰ ਨੂੰ ਪੁੱਛਦੇ, ਇਹ ਕਹਿੰਦੇ ਅਸੀਂ ਤਾਂ ਭੇਜ ਚੁੱਕੇ ਆ, ਉਹਨੂੰ ਲੈਟਰ ਭੇਜ ਚੁੱਕੇ ਆ, ਜਿਹੜੀ ਸੈਂਟਰ ਸਰਕਾਰ ਮੰਨਦੀ ਨਹੀਂ, ਹੋਮ ਮਿਨਿਸਟਰੀ ਕਰਨਾ। ਹੋਮ ਮਿਨਿਸਟਰੀ ਨੂੰ ਪੁੱਛਦਾ, ਉਹ ਕਹਿੰਦੇ ਪੰਜਾਬ ਸਰਕਾਰ ਨੇ ਕਰਨਾ। ਕਾਨੂੰਨ ਤਾਂ ਸਖਤ ਤੋਂ ਸਖਤ ਕਾਨੂੰਨ ਬਣੇ। ਇਹ ਕਿਹੜੀ 295 ਧਾਰਾ ਵਾ? ਬੰਦਾ ਹਜੇ ਬੰਦੇ ਨੂੰ ਫੜ ਫੁੜ ਕੇ ਲੋਕ ਇੰਨੇ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਦਿੰਦਾ, ਇੰਨਾ ਬੇਅਦਬੀ ਕਰਦਾ, ਉਹਦੀ 295 ਧਾਰਾ ਲਾਤੀ, ਕਹਿੰਦੇ ਪਾਗਲ ਆ ਜੀ, ਫਲਾਨਾ ਜੀ। ਅਸੀਂ ਕਿਸੇ ਨੇ ਨਹੀਂ ਪੁੱਛਿਆ ਉਹਨੂੰ। ਇਸ ਪਾਗਲ ਨੇ ਕਦੀ ਆਪਣੀ ਭੈਣ ਦੇ, ਧੀ ਦੇ, ਹੋਰ ਮਾਂ ਦੇ ਕੱਪੜੇ ਪਾੜੇ ਆ? ਇਹਨੂੰ ਗੁਰੂ ਗ੍ਰੰਥ ਸਾਹਿਬ ਕਿਉਂ ਲੱਭਾ? ਕਿਸੇ ਨੇ ਨਹੀਂ ਸੁਣਦੇ। 400 ਤੋਂ ਉੱਤੇ ਮੇਰੀ ਬੇਅਦਬੀ ਹੋ ਰਹੀ। ਅਸੀਂ ਉਹ ਵੀ ਕੇਸ ਜਿਹੜੀ ਬੜੇ ਤਰੀਕੇ ਦੇ ਨਾਲ ਉਹ ਰੱਖਾਂਗੇ। ਕਿਉਂ ਰੱਖਾਂਗੇ? ਉਸੇ ਸੁਪਰੀਮ ਕੋਰਟ ਨੇ ਆਰਡਰ ਕੀਤਾ ਜੀ, ਉਸੇ ਸੁਪਰੀਮ ਕੋਰਟ ਨੇ ਕਿਹਾ, ਐਲਾਨ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਲਾਈਵ ਗੁਰੂ ਆ। ਜੇ ਗੁਰੂ ਗ੍ਰੰਥ ਸਾਹਿਬ ਲਾਈਵ ਗੁਰੂ ਆ ਤੇ ਉੱਤੇ 302 ਧਾਰਾ ਕਿਉਂ ਨਹੀਂ ਲੱਗਦੀ? 302 ਹੈ ਕਤਲ ਦੀ ਧਾਰਾ ਜਾਂ 307 ਹੈ ਕੋਈ ਮਾੜਾ ਮੋਟਾ ਕਰਨ ਦੀ ਧਾਰਾ ਵੀ ਬੰਦੇ ਦਾ ਹੱਥ ਵੱਢਿਆ ਗਿਆ, ਗੁੱਟ ਵੱਢਿਆ, ਕੋਈ ਕਰਿਆ ਜਾਂ ਮਾਰਨ ਦੀ ਕੋਈ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ, ਅਟੈਂਪਟ ਮਾਰ ਕਹਿੰਦੇ ਨੇ, ਇਰਾਦਾ, ਉਹਦੇ ਤੇ ਧਾਰਾ ਬੰਦੇ ਤੇ ਕਿਉਂ ਨਹੀਂ ਲੱਗਦੀ?
ਇਰਾਦਾ ਕਤਲ,
ਜੋ ਸੁਪਰੀਮ ਕੋਰਟ ਜਾਵਾਂਗੇ, ਪੁੱਛਾਂਗੇ ਉਹਨੂੰ ਜੀ ਤੁਸੀਂ ਤਾਂ ਕਾਨੂੰਨ ਬਣਾਇਆ ਹੋਇਆ, ਇਹ ਧਾਰਾ ਕਿਉਂ ਨਹੀਂ ਲੱਗਦੀ? 295 ਇਹ ਕਿਹੜੀ ਆ ਜੀ? ਇਹ ਉੱਥੇ ਜ਼ਮਾਨਤ ਹੋ ਜਾਂਦੀ ਆ, ਕੋਈ ਕਿਸੇ ਨੂੰ ਕੈਦ ਨਹੀਂ ਹੋਈ। ਜੇ ਕਿਸੇ ਨੂੰ ਕੈਦ ਹੋਈ ਵੀ ਆ, ਉਹ ਜਿਹੜਾ ਬੰਦਾ ਗਵਾਹ ਹੁੰਦਾ, ਜਿਹੜਾ ਕੇਸ ਕਰਨ ਵਾਲਾ, ਉਹਦਾ ਪਿੰਡ ਬਾਅਦ ਚ ਜਾਂਦਾ। ਜਿਹੜੇ ਬੰਦਾ ਕਰਨ ਬਕਰਨ ਵਾਲਾ ਹੁੰਦਾ, ਜ਼ਮਾਨਤ ਕਰਾ ਕੇ ਪਹਿਲਾਂ ਚਲੇ ਜਾਂਦਾ, ਕਿਉਂਕਿ ਸੈਸ਼ਨ ਜ਼ਮਾਨਤ ਦੇ ਦਿੰਦਾ। ਇਹ ਹਾਲਾਤ ਨੇ। ਇਹ ਅਸੀਂ ਉੱਥੇ ਕਰਾਂਗੇ ਜੀ, ਬੜੇ ਬੜੇ ਤਰੀਕੇ ਦੇ ਨਾਲ, ਬੜੇ ਸਾਡੇ ਜਿਹੜਾ ਵਕੀਲਾਂ ਦਾ ਤਜਰਬਾ, ਜਿਹੜਾ ਸਾਡਾ ਹੁਣ ਤੱਕ ਇੱਥੇ ਦਾ ਮੋਰਚੇ ਦਾ ਤਜਰਬਾ, ਅਸੀਂ ਉਹ ਕਰਾਂਗੇ।
ਤੁਸੀਂ ਬੰਦੀ ਸਿੰਘਾਂ ਦੇ ਕੇਸਾਂ ਦੇ ਨਾਲ ਜੁੜੇ ਹੋਏ ਹੋ, ਲਗਾਤਾਰ ਪੈਰਵੀ ਵੀ ਕਰਦੇ ਰਹੇ ਹੋ। ਭਾਈ ਜਗਤਾਰ ਸਿੰਘ ਹਵਾਰਾ ਦੇ ਕੇਸ ਦੀ ਜੇ ਗੱਲ ਕਰੀਏ ਤਾਂ ਬੁੜੈਲ ਜੇਲ੍ਹ ਬ੍ਰੇਕ ਤੋਂ ਬਾਅਦ ਉਹਨਾਂ ਦੀ ਛਵੀ ਕਿਤੇ ਜ਼ਿਆਦਾ ਖਰਾਬ ਤਾਂ ਨਹੀਂ ਹੋਈ? ਕਿਉਂਕਿ ਕਈ ਵਾਰ ਸੁਣਨ ਚ ਆਉਂਦਾ ਕਿ ਬੁੜੈਲ ਜੇਲ੍ਹ ਬ੍ਰੇਕ ਤੋਂ ਬਾਅਦ ਹੀ ਉਹਨਾਂ ਨੂੰ ਮਤਲਬ ਦਿੱਲੀ ਤਿਹਾੜ ਜੇਲ੍ਹ 'ਚ ਭੇਜਿਆ ਗਿਆ।
ਨਹੀਂ ਜੀ, ਮੈਂ ਇਹ ਜਿਹੜਾ ਹੋ ਸਕਦਾ ਵਰਲਡ ਦੇ ਬਾਕੀ ਲੋਕ ਵੀ ਸੋਚਦੇ ਹੋਣ, ਜਿਹੜੀ ਜੇਲ੍ਹ ਬ੍ਰੇਕ ਹੋਈ ਆ ਉਹਦੇ ਵਿੱਚ ਜਗਤਾਰ ਸਿੰਘ ਜੀ ਤਾਰਾ ਜੀ, ਪਰਮਜੀਤ ਸਿੰਘ ਜੀ ਭਿਉਰਾ, ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਤੇ ਇੱਕ ਨੇਪਾਲੀ ਸੀਗਾ ਮੁੰਡਾ ਜਿਹੜਾ ਰੋਟੀ ਪਾਣੀ ਬਣਾਉਂਦਾ। ਚਾਰਾਂ ਨੇ ਜੇਲ੍ਹ ਬ੍ਰੇਕ ਕੀਤੀ। ਜਦੋਂ ਇਹ ਫੜੇ ਗਏ, ਪਕੜੇ ਗਏ, ਦੁਬਾਰਾ ਅਰੈਸਟ ਹੋ ਗਏ, ਪਰਮਜੀਤ ਸਿੰਘ ਭਿਓਰਾ ਦੇ ਵੀ ਦਿੱਲੀ ਕੇਸ ਚੱਲਿਆ, ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਤੇ ਵੀ ਚੱਲਿਆ। ਪਰਮਜੀਤ ਸਿੰਘ ਜੀ ਭਿਓਰਾ, ਜਥੇਦਾਰ ਜਗਤਾਰ ਸਿੰਘ ਜੀ ਤਾਰਾ, ਉਹ ਉਸੇ ਬੁੜੈਲ ਜੇਲ੍ਹ 'ਚ ਵਾਪਸ ਨੇ, ਉੱਥੇ ਰਹਿ ਰਹੇ ਨੇ। ਕੋਈ ਉਹਨਾਂ ਨੇ ਗਲਤ ਨਹੀਂ ਕੰਮ ਕੀਤਾ। ਜੇਲ੍ਹ ਵਾਲੇ ਪ੍ਰਸ਼ਾਸਨ ਵੀ ਉਹਨਾਂ ਦੀ ਰਿਸਪੈਕਟ ਕਰਦਾ, ਉਹ ਵੀ ਬਿਲਕੁਲ ਸਹੀ ਤਰੀਕੇ ਨਾਲ ਜਿੱਦਾਂ ਬਾਕੀ ਵਧੀਆ ਕੈਦੀ ਰਹਿ ਰਹੇ ਨੇ, ਕੋਈ ਗਲਤ ਕੰਮ ਨਹੀਂ ਕਰਦੇ, ਉੱਥੇ ਰਹਿ ਰਹੇ ਨੇ। ਫਿਰ ਜਥੇਦਾਰ ਜਗਤਾਰ ਸਿੰਘ ਦੇ ਉੱਤੇ, ਹਵਾਰੇ ਦੇ ਉੱਤੇ ਇਹ ਕੀ ਕਾਨੂੰਨ ਲਾਗੂ ਹੁੰਦਾ ਵੀ ਉਹਨੂੰ ਉੱਥੇ ਰੱਖ ਲਓ? ਜੇ ਬਾਕੀ ਰਹਿ ਸਕਦੇ ਨੇ, ਬਾਕੀਆਂ ਦੀ ਕੋਈ ਤੰਗੀ ਨਹੀਂ। ਅਸੀਂ ਇਹ ਵੀ ਨਹੀਂ ਕਹਿੰਦੇ ਬੁੜੈਲ ਜੇਲ੍ਹ 'ਚ ਰੱਖਣ ਜਥੇਦਾਰ ਜਗਤਾਰ ਸਿੰਘ ਨੂੰ ਹਵਾਰਾ, ਪੰਜਾਬ ਦੀਆਂ ਹੋਰ ਜੇਲ੍ਹਾਂ ਹੋਰ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਨੂੰ ਫਾਂਸੀ ਦੀ ਸਜ਼ਾ, ਪਟਿਆਲਾ ਵਿੱਚ ਰਹਿ ਰਹੇ ਨੇ।
ਪੰਜਾਬ ਦੀ ਕਿਸੇ ਵੀ
ਕੋਈ ਉਹਨਾਂ ਨੇ ਗਲਤ ਕੰਮ ਕੀਤਾ, ਕੋਈ ਨੁਕਸਾਨ ਕੀਤਾ, ਕੋਈ ਕੰਪਲੇਂਟ ਆਈ ਤੇ ਜਗਤਾਰ ਸਿੰਘ ਹਵਾਰਾ ਨੂੰ ਕਿਉਂ ਨਹੀਂ ਲਿਆਂਦਾ ਜਾਂਦਾ? ਅਸੀਂ ਰੀਜਨ ਪੁੱਛੂਗੇ ਸਾਡੇ ਕੀ ਹੈ, ਵੀ ਦੱਸੋ ਇਹਦਾ ਕਾਰਨ ਕੀ ਹੈ। ਫਿਰ ਪਤਾ ਲੱਗੂਗਾ ਵੀ ਕੀ ਕਾਰਨ ਦੱਸਦੀ, ਕੀ ਪੁੱਛਿਆ। ਫਿਰ ਕਹਿਣਗੇ ਸਿਕਿਉਰਿਟੀ ਨੂੰ ਖਤਰਾ। ਕੀ ਸਿਕਿਉਰਿਟੀ? ਸਿਕਿਉਰਿਟੀ ਕਿਹਨੇ ਦੇਣੀ ਜੀ? ਸਿਕਿਉਰਿਟੀ ਪਾਲ ਸਿੰਘ ਨੇ ਦੇਣੀ ਹੈ, ਕੌਮੀ ਇਨਸਾਫ ਮੋਰਚੇ ਨੇ ਦੇਣੀ ਹੈ। ਜੇ ਅਸੀਂ ਟੈਕਸ ਦਿੰਨੇ, ਹੋਰ ਦਿੰਨੇ ਕਰਦੇ, ਜੇ ਬਾਕੀਆਂ ਲਈ ਸਿਕਿਉਰਿਟੀ ਹੋ ਸਕਦੀ ਹੈ, ਜੇ ਵੱਡੇ ਵੱਡੇ ਗੈਂਗਸਟਰ, ਜਿਹੜੇ ਨਾਮੀ ਗੈਂਗਸਟਰ, ਜਿਹੜੇ ਰੋਜ਼ ਕਰਦੇ ਨੇ, ਕੋਈ ਨਾ ਕੋਈ ਉਹਨੇ ਕੰਪਲੇਂਟ ਆਈ ਰਹਿੰਦੀ ਆ, ਕੋਈ ਨਾ ਕੋਈ ਕੇਸ ਚੱਲਦਾ ਰਹਿੰਦਾ, ਜੇ ਉਹਨਾਂ ਨੂੰ ਇੱਥੇ ਪੰਜਾਬ ਵਿੱਚ ਲਿਆਂਦਾ ਘੁਮਾਇਆ ਜਾ ਸਕਦਾ, ਜਗਤਾਰ ਸਿੰਘ ਹਵਾਰਾ ਦੇ ਤੇ ਕੋਈ ਕੇਸ ਹੀ ਨਹੀਂ ਹੋਇਆ, ਕੋਈ ਉਹਨੂੰ ਉਦੋਂ ਜੇਲ੍ਹ ਬ੍ਰੇਕ ਤੋਂ ਬਾਅਦ ਕੋਈ ਕੀਤਾ ਹੀ ਨਹੀਂ। ਜੇਲ੍ਹ ਬ੍ਰੇਕ ਤੋਂ ਬਾਅਦ ਤੇ ਕੋਈ ਹੈ ਕਿ ਧਾਰਾ ਲੱਗਦੀ ਨਹੀਂ, ਕੋਈ ਚੀਜ਼ ਨਹੀਂ ਉਹਦੇ ਕੋਲ ਫੜੀ ਗਈ ਨਜਾਇਜ਼, ਉਹਦੇ ਤੇ ਕਿਉਂ ਪਾਬੰਦੀ ਲੱਗਦੀ? ਉਹ ਸਿੱਖਾਂ ਨੂੰ ਚਿੜਾਉਣ ਵਾਸਤੇ ਵੀ ਆਹ ਸਿੱਖੋ, ਆਹ ਦੇਖੋ ਤੁਸੀਂ 7-8 ਲੱਖ ਦੇ ਚੁਣਿਆ ਜਥੇਦਾਰ ਜਿਹੜਾ ਅਕਾਲ ਤਖਤ ਸਾਹਿਬ ਦਾ ਇਹ ਅੰਦਰ ਕੀਤਾ। ਅਸੀਂ ਕੋਸ਼ਿਸ਼ ਕਰਾਂਗੇ ਜੀ, ਸੰਗ ਲੋਕ ਜਾਗ ਨਹੀਂ ਰਹੇ। ਇਹ ਪਹਿਲਾ ਦੁਨੀਆ ਦੇ 200 ਤੋਂ ਉੱਤੇ ਮੁਲਕ ਨੇ, ਪਹਿਲਾ ਕਈ ਧਰਮ ਨੇ ਵੱਖਰੇ ਵੱਖਰੇ, ਚਾਹੇ ਉਹ ਹੈਗੇ ਨੇ ਉਹਨਾਂ ਦੇ ਮੁਖੀ ਨੇ। ਇਹ ਪਹਿਲੀ ਸਿੱਖ ਕੌਮ ਆ ਜਿਨ੍ਹਾਂ ਦਾ ਮੁਖੀ, ਜਿਨ੍ਹਾਂ ਦਾ ਜਥੇਦਾਰ ਅੱਜ ਵੀ ਜੇਲ੍ਹ ਦੇ ਵਿੱਚ ਆ। ਉਹ ਵੀ ਸਿਲੈਕਟ ਕੀਤਾ ਹੋਇਆ, ਇਲੈਕਟ ਕੀਤਾ ਨਹੀਂ, 7-8 ਲੱਖ ਦੇ ਸਰਬੱਤ ਖਾਲਸਾ ਦੇ ਸਿਲੈਕਟ। ਇੱਕ ਜਥੇਦਾਰ ਜਿਹੜੇ ਸੀਗੇ ਗੁਰਦੇਵ ਸਿੰਘ ਜੀ ਕੌਂਕਾ, ਪੁਲਿਸ ਨੇ ਖਤਮ ਕਰਤੇ, ਉਹ ਵੀ ਸਿਲੈਕਟ ਕੀਤੇ। ਇੱਕ ਇਹ, ਬਾਕੀ ਜਿਹੜੇ ਜਥੇਦਾਰ ਤਾਂ ਪਰਿਵਾਰਾਂ ਦੇ ਬਣਾਏ ਹੁੰਦੇ, ਉਹ ਬਾਦਲ ਪਰਿਵਾਰ ਜਿਹਨੂੰ ਮਰਜ਼ੀ ਲਾ ਦਿੰਦਾ, ਜਿਹਨੂੰ ਮਰਜ਼ੀ ਬਣਾ। ਇਹ ਪੰਥ ਪ੍ਰਵਾਨਿਤ ਜਥੇਦਾਰ ਆ। ਇਹ ਸਾਡੇ ਬੜੇ ਦੁੱਖ ਦੀ ਗੱਲ ਆ ਕਿ ਅੱਜ ਵੀ ਉਹ ਵਿੱਚ ਜੇਲ੍ਹ ਦੇ ਕਾਰਨ। ਪਰ ਅਸੀਂ ਪੈਰ ਦੇ ਨਹੁੰ ਤੋਂ, ਚੀਚੀ ਤੋਂ ਲੈ ਕੇ ਸਿਰ ਤੱਕ ਸਾਰਾ ਜ਼ੋਰ ਲਾਉਣਾ ਕਿ ਉਹਨੂੰ ਬਾਹਰ ਕਢਾਉਣਾ। ਇਹ ਸਾਡਾ ਹੀ ਪ੍ਰਣ ਕੀਤਾ ਹੋਇਆ ਜੀ। ਸਾਨੂੰ ਜਿੰਨੀਆਂ ਮਰਜ਼ੀ ਤਕਲੀਫਾਂ ਹੋ ਜਾਣ, ਪਰੇਸ਼ਾਨੀਆਂ ਹੋ ਜਾਣ, ਸੰਗਤ ਬਹੁਤ ਸਾਡਾ ਸਾਥ ਦੇ ਰਹੀ ਆ, ਕਿਸਾਨ ਜਥੇਬੰਦੀਆਂ ਸਾਥ ਦੇ ਰਹੀਆਂ, ਧਾਰਮਿਕ ਸ਼ਖਸੀਅਤਾਂ, ਮਹਾਂਪੁਰਖ ਸਾਥ ਦੇ ਰਹੇ ਨੇ, ਸਮਾਜਿਕ ਜਥੇਬੰਦੀਆਂ ਸਾਥ ਦੇ ਰਹੀਆਂ, ਮਜ਼ਦੂਰ ਸ਼੍ਰੇਣੀ ਦਾ ਸਾਥ ਦੇ ਰਹੀ, ਨਿਹੰਗ ਜਥੇਬੰਦੀਆਂ, ਕਾਰ ਸੇਵਾ ਵਾਲੇ ਸਾਰੇ ਸਾਥ ਦੇ ਰਹੇ ਨੇ। ਅਸੀਂ ਕਿਉਂ ਭੱਜਾਂਗੇ ਜੀ ਮੈਦਾਨ ਛੱਡ ਕੇ? ਅਸੀਂ ਇਹ ਛੁਡਾਵਾਂਗੇ ਜੋ ਅਸੀਂ ਪ੍ਰਣ ਕੀਤਾ ਜੀ, ਜਿੰਨਾ ਮਰਜ਼ੀ ਸਮਾਂ ਲੱਗ ਜਾਏ। ਪਰ ਹੁਣ ਸਾਨੂੰ ਆਸ ਜਾਗ ਗਈ ਆ ਕਿ ਸੁਪਰੀਮ ਕੋਰਟ ਇਹ ਜਿਹੜਾ ਫੈਸਲਾ ਅਵੱਸ਼ ਸਾਡੇ ਹੱਕ 'ਚ ਆਊ।
ਚੰਡੀਗੜ੍ਹ ਕੂਚ ਦਾ ਐਲਾਨ ਵੀ ਕੌਮੀ ਇਨਸਾਫ ਮੋਰਚਾ ਦੇ ਵੱਲੋਂ ਕੀਤਾ ਗਿਆ, ਕਿਉਂਕਿ ਹੁਣ ਤੁਸੀਂ ਮੋਹਾਲੀ ਬੈਠੇ ਹੋ YPS ਚੌਂਕ ਤੇ, ਚੰਡੀਗੜ੍ਹ ਐਂਟਰ ਕਰਨ ਨੂੰ ਲੈ ਕੇ ਵੀ ਕੋਈ ਮੀਟਿੰਗ ਹੋਈ ਹੈ ਤੁਹਾਡੀ?
ਅੱਜ ਸਾਡੀ ਕੌਮੀ ਇਨਸਾਫ ਦੇ ਮੋਰਚੇ ਦੇ ਜਿਹੜੇ ਹੈਗੀ ਆ ਤਾਲਮੇਲ ਕਮੇਟੀ ਹੈ, ਬਹੁਤ ਬਹੁਤ ਸਾਰੇ ਤਾਂ ਮੈਂਬਰ ਨਹੀਂ ਆਏ, ਕਾਫੀ ਮੈਂਬਰ ਆਏ ਸਨ, ਸੰਗਤ ਵੀ ਸੀ। ਇਹ ਫੈਸਲਾ ਕੀਤਾ ਕਿ 15 ਅਗਸਤ ਜਿਹੜਾ ਆ ਰਿਹਾ, ਜਿਹਨੇ ਅਸਲ ਵਿੱਚ ਪੰਜਾਬ ਦੀ ਬਰਬਾਦੀ ਕੀਤੀ, ਸਿੱਖ ਕੌਮ ਦਾ ਉਜਾੜਾ ਕੀਤਾ, ਨੁਕਸਾਨ ਕੀਤਾ, ਉਹ ਪਵਿੱਤਰ ਸਥਾਨ ਨਨਕਾਣਾ ਸਾਹਿਬ ਜਿਹਨੂੰ ਸਿੱਖ ਛੱਡ ਨਹੀਂ ਸਕਦੇ, ਛੱਡਿਆ। ਡੇਰਾ ਸਾਹਿਬ, ਰੋੜੀ ਸਾਹਿਬ, ਪੰਜਾ ਸਾਹਿਬ ਤੇ ਲਾਹੌਰ, ਜਿੱਥੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੂੰ ਸ਼ਹੀਦ ਕੀਤਾ, ਤੇ ਲਾਹੌਰ ਜਿਹੜੀ ਰਾਜਧਾਨੀ ਸੀ, ਜਿੱਥੇ ਸਿੱਖਾਂ ਨੇ ਵੈਸੇ ਤਾਂ 60 ਸਾਲ ਰਾਜ ਕੀਤਾ, ਲੇਕਿਨ 40 ਸਾਲ ਮਹਾਰਾਜਾ ਰਣਜੀਤ ਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, ਜੱਸਾ ਸਿੰਘ ਆਹਲੂਵਾਲੀਆ ਨੇ ਕੀਤਾ। ਇਹ ਮਹਾਰਾਜਾ ਰਣਜੀਤ ਸਾਡੀ ਕੈਪੀਟਲ ਖੁਦ ਅਸੀਂ ਉੱਥੋਂ ਜਿਹੜੀ ਆਜ਼ਾਦੀ ਜਿਹਨੂੰ ਕਹਿੰਦੇ, ਉਹ ਸਿੱਖਾਂ ਦੀ ਤੇ ਪੰਜਾਬੀਆਂ ਦੀ ਬਰਬਾਦੀ ਹੋਈ। ਉਹ ਰਸਦਾ ਹੱਸਦਾ ਵਸਦਾ ਪੰਜਾਬ ਦੋ ਹਿੱਸਿਆਂ 'ਚ ਵੰਡ ਗਿਆ। ਦੋ ਹਿੱਸੇ ਵੀ 35-40% ਇੱਧਰ ਆ ਗਿਆ, 60-70% ਉੱਧਰ ਚਲੇ ਗਿਆ, ਲਹਿੰਦੇ ਪੰਜਾਬ ਚਲੇ ਗਿਆ, ਐਨ ਪਾੜ ਕੇ ਰੱਖਤਾ। ਉਦੋਂ ਬਾਅਦ ਜਿਹੜੀ ਇਹ ਸਾਨੂੰ ਤੋਹਫਾ ਕੀ ਦਿੱਤਾ ਜੀ? ਤੋਹਫਾ ਦਿੱਤਾ ਸਾਨੂੰ 1995 ਦੇ ਵਿੱਚ, ਉਹ 1955 ਦੇ ਵਿੱਚ। ਤੋਹਫਾ ਕੀ ਸੀ ਜੀ? ਉਸ ਪ੍ਰਧਾਨ ਮੰਤਰੀ ਨੇ ਜਿਹੜਾ ਕਹਿੰਦਾ ਵੀ ਸਿੱਖ ਕੌਮ ਵੀ ਉੱਤਰੀ ਭਾਰਤ ਵਿੱਚ ਇਦਾਂ ਦਾ ਖਿੱਤਾ ਬਣਾਵਾਂਗੇ ਜੇ ਆਨੰਦ ਮਾਣ ਸਕਦੇ। ਜਦੋਂ ਪੰਜਾਬੀ ਸੂਬਾ ਚੱਲਿਆ 1955 ਚ, ਸਾਰੇ ਅਰੈਸਟ ਕਰਦੇ, ਪਹਿਲੀ ਫੌਜ ਭੇਜ ਕੇ ਦਰਬਾਰ ਸਾਹਿਬ ਤੇ ਸ੍ਰੀ ਤੇ ਗ੍ਰੰਥੀ ਸਿੰਘਾਂ ਨੂੰ ਅਰੈਸਟ ਕਰ ਲਿਆ, ਪ੍ਰਧਾਨਾਂ ਨੂੰ ਅਰੈਸਟ ਕਰ ਲਿਆ, ਅਰਦਾਸੀਆਂ ਨੂੰ ਅਰੈਸਟ ਕਰ ਲਿਆ। ਇਹ ਪਹਿਲੀ ਵਾਰੀ ਹੋਇਆ, ਲੰਗਰ ਉਦਣ ਬੰਦ ਹੋਇਆ ਜੀ। ਉਸ ਪ੍ਰਧਾਨ ਮੰਤਰੀ ਨੇ ਕੀਤਾ ਜਿਹੜਾ ਵਾਅਦੇ ਕਰਦਾ ਸੀ। ਲੰਗਰ ਵੀ ਬੰਦ ਹੋਇਆ, ਅਰੈਸਟ ਹੋ ਗਈ ਤੇ ਉਹ ਇਹ ਤੋਹਫਾ ਦਿੱਤਾ, ਤੋਹਫਾ ਦਿੱਤਾ ਵੀ ਇਹ ਜਰਾਇਮ ਪੇਸ਼ਾ ਕੌਮਾਂ ਧਿਆਨ ਰੱਖਿਆ ਜਾਏ। ਫਿਰ 10 ਨਵੰਬਰ 1966 ਨੂੰ ਤਿੰਨ ਲੀਰਾਂ ਹੋ ਗਈਆਂ ਪੰਜਾਬ ਦੀ। ਹਿਮਾਚਲ ਬਣ ਗਿਆ, ਹਰਿਆਣਾ ਬਣ ਗਿਆ, ਪੰਜਾਬ ਬਣ ਗਿਆ, ਸਾਰਾ ਕੁਝ ਪਾਣੀ ਖੋਹ ਲਿਆ ਗਿਆ। ਅਸੀਂ ਇਹ ਦੱਸਣਾ ਉਦਣ 15 ਅਗਸਤ ਨੂੰ, ਇਹ ਸਾਡਾ ਟਾਈਮ ਰੱਖਿਆ ਹੋਇਆ ਜੀ, 17 ਸੈਕਟਰ, ਸਵੇਰੇ 11 ਵਜੇ ਜਿਹੜਾ ਨੀਲਮ ਸਿਨੇਮਾ, ਉਹਦੇ ਸਾਹਮਣੇ ਜਿਹੜੀ ਮਾਰਕੀਟ ਦੀ ਪਾਰਕਿੰਗ ਲੋਟ ਆ ਵੱਡਾ ਖੁੱਲ੍ਹਾ, ਉੱਥੇ ਅਸੀਂ ਇਕੱਤਰਤਾ ਕਰਾਂਗੇ। ਅਸੀਂ ਉੱਥੇ ਜਾਵਾਂਗੇ ਗਵਰਨਰ ਹਾਊਸ ਵੱਲ, ਜਿੱਥੇ ਫਿਰ ਰੋਕਣਗੇ ਵੇਖਾਂਗੇ। ਇਹ ਸਾਨੂੰ ਪੁੱਛਦੇ ਨੇ, ਕਈ ਸਵਾਲ ਕਰਦੇ ਨੇ ਚੰਡੀਗੜ੍ਹ ਤੋਂ ਜਾਣ ਨਹੀਂ ਦਾ। ਚੰਡੀਗੜ੍ਹ ਇਹਨਾਂ ਦੇ ਪਿਓ ਦਾ? ਚੰਡੀਗੜ੍ਹ ਸਾਡੇ 30-35 ਪਿੰਡ ਉਜਾੜ ਕੇ ਵਸਿਆ, ਕਿਉਂ ਨਹੀਂ ਅਸੀਂ ਚੰਡੀਗੜ੍ਹ ਜਾ ਸਕਦੇ? ਜੇ ਸਾਡੀ ਸੁਣਵਾਈ ਨਹੀਂ ਹੋਈ, ਗਵਰਨਰ ਕੌਣ ਆ? ਉਹ ਵੀ ਸਿੱਧੇ ਢੰਗ ਨਾਲ ਸਾਡਾ ਹੀ ਬਣਾਇਆ ਹੋਇਆ ਤੇ ਸਾਡਾ ਹੀ ਆ, ਉਹ ਲੋਕਾਂ ਲਈ ਕੰਮ ਕਰਦਾ ਸੀ, ਕਿਉਂ ਨਹੀਂ ਮਿਲ ਸਕਦੇ? ਸੀਐਮ ਨੂੰ ਕਿਉਂ ਨਹੀਂ ਮਿਲ ਸਕਦੇ? ਉਹ ਇਲੈਕਟ ਕੀਤਾ ਹੋਇਆ ਲੋਕਾਂ ਨੇ, ਕਿਉਂ ਨਹੀਂ ਮਿਲ ਸਕਦੇ? ਅਸੀਂ ਜਾਵਾਂਗੇ ਜੀ। ਉਦੋਂ ਦਾ ਅਸੀਂ ਪ੍ਰੋਗਰਾਮ ਰੱਖਿਆ। ਸਾਰੀਆਂ ਸੰਗਤਾਂ ਨੂੰ ਵਾਰ-ਵਾਰ ਅਪੀਲ ਵੀ, ਬੇਨਤੀ ਵੀ ਆ ਵੀ ਵੱਧ ਤੋਂ ਵੱਧ ਉੱਧਰ ਇਕੱਠੇ ਹੋ ਸ਼ਾਂਤਮਈ ਢੰਗ ਨਾਲ। ਅਸੀਂ ਬਿਲਕੁਲ ਕਿਸੇ ਨਾਗਰਿਕ ਨੂੰ ਪਰੇਸ਼ਾਨ ਨਹੀਂ ਹੋਣ ਦਿੰਦੇ, ਕਿਸੇ ਨੂੰ ਪਰੇਸ਼ਾਨੀ ਨਹੀਂ, ਸ਼ਾਂਤਮਈ ਢੰਗ ਨਾਲ। ਇਹ ਹੁਣ ਪ੍ਰਸ਼ਾਸਨ ਨੇ ਦੇਖਣਾ ਵੀ ਕੀ ਕਰਨਾ, ਸਾਡੀ ਸੁਣਨੀ ਹੈ ਕਿ ਨਹੀਂ ਸੁਣਨੀ, ਇਹ ਪ੍ਰਸ਼ਾਸਨ ਤੇ ਨਿਰਭਰ ਕਰੂਗਾ।
ਜਦੋਂ ਪੰਜਾਬ ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਧਿਰ ਬਣ ਕੇ ਸੁਪਰੀਮ ਕੋਰਟ 'ਚ ਗਏ ਸੀ, ਮਤਲਬ ਪਟੀਸ਼ਨ ਪਾਈ ਸੀ ਕਿ ਮੋਰਚਾ ਖੁਲਵਾਇਆ ਜਾਏ, ਰਸਤਾ ਖੁਲਵਾਇਆ ਜਾਏ, ਇਸ ਸਮੇਂ ਦੇ ਦਰਮਿਆਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਕੋਈ ਮੁਲਾਕਾਤ ਹੋਈ ਤੁਹਾਡੀ?
ਨਹੀਂ ਜੀ, ਸਾਡੀ ਭਗਵੰਤ ਮਾਨ ਨਾਲ ਇੱਕ ਵਾਰੀ ਨਹੀਂ ਹੋਈ।
ਸਾਡੀ ਗਵਰਨਰ ਨਾਲ ਹੋਈ ਹੈ ਦੋ ਵਾਰੀ ਮੀਟਿੰਗ, ਪ੍ਰਸ਼ਾਸਨ ਨਾਲ ਹੋਈ ਜਾਂ ਇਹਦੇ ਮੰਤਰੀਆਂ ਨਾਲ ਹੋਈ। ਜਿਹੜੇ ਮੰਤਰੀ ਨਾਲ ਹੀ ਮੀਟ ਕਰਦੇ ਸੀ, ਉਹ ਅਗਲੀ ਵਾਰੀ ਦੂਆ ਆ ਜਾਂਦਾ ਸੀ। ਉਹ ਕਹਿੰਦਾ ਮੈਨੂੰ ਤਾਂ ਪਹਿਲੀ ਗੱਲ ਦਾ ਨਹੀਂ ਪਤਾ।
ਕਿਹੜੇ ਮੰਤਰੀਆਂ ਨਾਲ ਹੁੰਦੀ ਸੀ?
ਅਸੀਂ ਧਾਲੀਵਾਲ ਨਾਲ ਹੋਈ ਹੈ, ਚੀਮੇ ਨਾਲ ਹੋਈ ਹੈ, ਅਮਨ ਅਰੋੜਾ ਜੀ ਨਾਲ ਹੋਈ ਹੈ। ਵੱਖਰੇ ਵੱਖਰੇ ਸਮੇਂ ਨਾਲ ਮੀਟਿੰਗਾਂ ਹੁੰਦੀਆਂ। ਜਿਹੜੇ ਸੀਐਮ ਭਗਵੰਤ ਮਾਨ ਜੀ ਜਿਹਦੀ ਡਿਊਟੀ ਲਾਉਂਦੇ ਸੀ, ਜਦੋਂ ਦੂਜੀ ਵਾਰੀ ਦੂਆ ਆ ਜਾਂਦਾ ਸੀ।
ਹਰ ਵਾਰ ਮੰਤਰੀ ਬਦਲ
ਬਦਲ ਜਾਂਦੇ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ। ਹੱਦ, ਅਸੀਂ ਹੈਰਾਨ ਆ, ਅਸੀਂ ਕਿਹਾ ਅਸੀਂ ਇੰਨੇ ਪਾਗਲ, ਹਰ ਵਾਰੀ ਜ਼ੀਰੋ ਤੋਂ ਸ਼ੁਰੂ ਕਰਦੇ ਹਾਂ। ਜੇ ਤੁਹਾਨੂੰ ਪਤਾ ਹੀ ਨਹੀਂ, ਤੁਸੀਂ ਸਾਡੇ ਕੋਲ ਬਹਿੰਦੇ ਕਿਉਂ ਹੈ?
ਇਹ ਉਹ ਮੰਤਰੀ ਨੇ ਜਿਹੜੇ ਹਾਲ ਤੱਕ ਕੈਬਨਿਟ 'ਚ ਨੇ, ਫਿਰ ਵੀ ਮੰਤਰੀ ਬਦਲ ਕੇ ਭੇਜੇ ਜਾਂਦੇ ਸੀ।
ਬਿਲਕੁਲ। ਦੇਖੋ, ਜੇ ਤੁਸੀਂ ਜ਼ਿੰਮੇਵਾਰੀ ਨਹੀਂ, ਤੁਸੀਂ ਜ਼ਿੰਮੇਵਾਰੀ ਚੱਕ ਹੀ ਨਹੀਂ ਸਕਦੇ, ਸਾਡੇ ਬਾਰੇ ਬਹਿੰਦੇ ਕਿਉਂ? ਅਸੀਂ ਜ਼ਿੰਮੇਵਾਰੀ ਚੱਕਦੇ ਹਾਂ। ਅਸੀਂ ਕੌਮੀ ਇਨਸਾਫ ਮੋਰਚੇ ਦੀ ਟੀਮ ਗਈ, ਜ਼ਿੰਮੇਵਾਰੀ ਚੱਕਦੇ ਹਾਂ। ਤੁਸੀਂ ਵੀ ਜੇ ਜ਼ਿੰਮੇਵਾਰੀ ਚੱਕਣੇ, ਸੀਟ ਪਰੇ ਕਰੋ, ਫਿਰ ਤੁਸੀਂ ਲੋਕਾਂ ਨੂੰ ਬਿਠਾਓ ਇਸ ਸੀਟ ਤੇ। ਜੇ ਤੁਹਾਡੇ ਕੋਈ ਨਹੀਂ ਤਾਕਤ ਹੀ ਨਹੀਂ, ਫੈਸਲਾ ਲੈਣ ਦੀ ਤਾਕਤ ਨਹੀਂ, ਤੇ ਬਿਠਾਓ। ਇਹ ਸਾਡੀ ਕੋਈ ਨਹੀਂ ਹੋਈ ਜੀ ਇਹਨਾਂ ਨਾਲ ਮੁਲਾਕਾਤ। ਬਾਕੀ ਹੁਣ ਉੱਥੇ ਪਤਾ ਲੱਗੂ ਜੀ ਕੀ ਕਰਦੇ ਮੁਲਾਕਾਤ, ਜਾਂ 15 ਅਗਸਤ ਨੂੰ ਪਤਾ ਲੱਗੂ ਵੀ ਅਸੀਂ ਕਿੱਦਾਂ ਇਹਨਾਂ ਨੂੰ ਠੀਕ ਕਰਦੇ ਹਾਂ, ਵੀ ਅਸੀਂ ਜਿਹੜੀ ਸਾਨੂੰ ਲੋਕ ਸ਼ਕਤੀ ਤੇ ਪੂਰਨ ਵਿਸ਼ਵਾਸ ਹੈ। ਜਿਹੜੇ ਲੋਕ ਇਹ 92 ਲਾਸ਼ਾਂ ਨੂੰ ਸੀਟਾਂ ਤੇ ਬਿਠਾ ਸਕਦੇ, ਲਾਹੁਣਾ ਵੀ ਜਾਣਦੇ ਆ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ, ਕਿਉਂਕਿ ਉਧਰ ਤਾਮਿਲਨਾਡੂ ਵਿੱਚ ਜਦੋਂ ਰਾਜੀਵ ਗਾਂਧੀ ਦੇ ਕਾਤਲ ਉਹਨਾਂ ਨੇ ਛੁਡਾਏ ਆ, ਉਹ ਸਟੇਟ ਸਰਕਾਰ ਨੇ ਮਤਾ ਪਾਸ ਕੀਤਾ। ਇਹਨਾਂ ਨੂੰ ਆਪਣੇ ਬੱਚੇ ਨਹੀਂ ਦੀਂਹਦੇ, ਇਹ ਆਪਣੇ ਇਹਨਾਂ ਨੂੰ ਬੱਚੇ ਨਹੀਂ ਮੰਨਦੇ, ਚਾਹੇ ਜਗਤਾਰ ਸਿੰਘ ਹਵਾਰਾ, ਉਹਨਾਂ ਨੇ ਨਿੱਜੀ ਸਵਾਰਥ ਲਈ ਤਾਂ ਬੇਅੰਤ ਨੂੰ ਮਾਰਿਆ ਨਹੀਂ, ਕੋਈ ਉਹਨਾਂ ਦੀ ਨਿੱਜੀ ਰੰਜਿਸ਼ ਨਹੀਂ, ਕੋਈ ਲੜਾਈ ਝਗੜਾ ਨਹੀਂ ਸੀ। ਉਹਨਾਂ ਨੇ ਮਾਰਿਆ ਵੀ ਤਾਂ ਉਦੋਂ ਜਿਹੜੀ ਇਹਨਾਂ ਦੀਆਂ ਸਰਕਾਰਾਂ ਤਾਂ ਬਣੀਆਂ। ਜੇ ਉਹ ਨਾ ਮਾਰਦੇ, ਨਾ ਅਕਾਲੀ ਹੋਣੇ, ਨਾ ਹੋਣੇ, ਹੋਣੇ ਹੀ ਸੀ, ਫਿਰ ਤਾਂ ਉਹ ਡਿਕਟੇਟਰ ਸੀ ਕਰੀ ਜਾਂਦੇ। ਜੇ ਉਹਨਾਂ ਨੇ ਮਾਰਿਆ, ਉਹਨਾਂ ਨੇ ਸਜ਼ਾ ਵੀ ਜਿੰਨੀ ਆ ਕੋਰਟਾਂ ਨੇ ਦਿੱਤੀ, ਉਦੋਂ ਡਬਲ ਭੁਗਤ ਗਿਆ, ਫਿਰ ਉਹਨਾਂ ਨੂੰ ਛੱਡਦੇ ਕਿਉਂ ਨਹੀਂ? ਉਹ ਕੀ ਕਾਰਨ ਕੀ ਆ? ਇਹ ਅਸੀਂ ਇਹਨਾਂ ਨੂੰ ਕਰਾਂਗੇ। ਅਸੀਂ ਲੋਕ ਕਚਹਿਰੀ ਤੇ ਵਿਸ਼ਵਾਸ ਕਰਦੇ ਹਾਂ, ਲੋਕ ਕਚਹਿਰੀ ਚ ਲਿਜਾਵਾਂਗੇ। ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ, ਹਰ ਤਰੀਕੇ ਨਾਲ ਬਚਾਇਆ, ਅੱਜ ਉਹ ਹਾਸ਼ੀਏ 'ਚ ਚਲੇ ਗਏ, ਉਹ 1.5 ਐਮਐਲਏ ਬਣਿਆ। ਇਹ ਹਾਲ ਇਹਨਾਂ ਦਾ ਵੀ ਉੱਦਾਂ ਹੋਣਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਆਡਾ ਲਊਗਾ, ਜਿਹੜਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਹਮਦਰਦ ਨਹੀਂ ਹੋਊਗਾ, ਜਿਹਦਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਵਿਸ਼ਵਾਸ ਨਹੀਂ ਹੋਊਗਾ ਵੀ ਸਾਡਾ ਲਾਈਵ ਗੁਰੂ ਆ, ਸਾਨੂੰ ਸਾਰਿਆਂ ਨੂੰ ਜਾਤ ਪਾਤ, ਊਚ ਨੀਚ, ਲਿੰਗ ਭੇਦ ਨੂੰ ਖਤਮ ਕਰਦਾ, ਇਹਦਾ ਉਪਦੇਸ਼, ਜਿਹੜਾ ਉਹਨਾਂ ਆਡਾ ਲਊਗਾ ਇਸ ਦੁਨੀਆ ਤੇ ਰਹਿਣਾ ਨਹੀਂ। ਜਿਹੜੀ ਮਰਜ਼ੀ ਸਰਕਾਰ ਆ ਜਾਏ, ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ 24 ਘੰਟਿਆਂ 'ਚ ਕਰ ਲਾਂਗੇ ਜੀ, ਸਾਨੂੰ ਮਹੀਨੇ ਦੇ ਵਿੱਚ ਕਰ ਲਾਂਗੇ, ਨਸ਼ੇ ਖਤਮ ਕਰ ਦੇ। ਕੀ ਹੋਇਆ ਜੀ? ਇਹ ਜੀ ਬੀਬੀਆਂ ਹੁਣ ਤੱਕ ਹਜ਼ਾਰ ਹਜ਼ਾਰ ਦੀ ਪੈਨਸ਼ਨ ਨੂੰ ਤੁਰੀਆਂ ਫਿਰਦੀਆਂ ਵਿਚਾਰੀਆਂ। ਇਹ ਲਾਰੇ ਲੱਪੇ ਹੁਣ ਚੱਲਣੇ ਨਹੀਂ, ਲੋਕ ਸਿਆਣੇ ਹੋ ਗਏ। ਅਸੀਂ ਲੋਕ ਕਚਹਿਰੀ 'ਚ ਲੈ ਕੇ ਜਾਵਾਂਗੇ। ਸਾਨੂੰ ਵਿਸ਼ਵਾਸ ਹੈ 15 ਅਗਸਤ ਨੂੰ ਲੋਕਾਂ ਦਾ ਇੱਥੇ ਹੜ੍ਹ ਆ ਜਾਊ, ਇਹਨਾਂ ਕੋਲ ਸਾਂਭ ਨਹੀਂ ਹੋਣਾ।
ਪੰਜਾਬੀ ਐਕਟਰ ਤੇ ਸਿੰਗਰ ਨੇ ਦਿਲਜੀਤ ਦੋਸਾਂਝ, ਉਹਨਾਂ ਦੀ ਇੱਕ ਫਿਲਮ ਰਿਲੀਜ਼ ਹੋਣੀ ਸੀ ਪੰਜਾਬ 95। ਉਹਦਾ ਜ਼ਿਕਰ ਮੈਂ ਇਸ ਲਈ ਕਰ ਰਹੀ ਹਾਂ ਕਿਉਂਕਿ ਉਹ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਤੇ ਬਣੀ ਹੋਈ ਸੀ। ਜਸਵੰਤ ਸਿੰਘ ਖਾਲੜਾ ਜਿਹੜੇ ਮਨੁੱਖੀ ਅਧਿਕਾਰਾਂ ਦੀ ਲੜਾਈ ਲੜਦੇ ਰਹੇ ਔਰ ਉਹਨਾਂ ਦਾ ਅੰਜਾਮ ਕੀ ਹੋਇਆ, ਸਾਰੀ ਸੰਗਤ ਜਾਣਦੀ ਹੈ। ਉਹਨਾਂ ਦੀ ਲਾਈਫ ਨੂੰ ਬਿਆਨ ਕਰਦੀ ਫਿਲਮ ਆਉਣ ਵਾਲੀ ਸੀ ਪੰਜਾਬ 95, ਪਰ ਉਹ ਰਿਲੀਜ਼ ਹੋਣ ਤੋਂ ਰੋਕ ਦਿੱਤੀ ਗਈ, ਉਹਦੇ ਤੇ ਵਿਵਾਦ ਖੜ੍ਹਾ ਕਰਤਾ ਗਿਆ। ਉਸ ਫਿਲਮ ਦੇ ਵਿੱਚ 85 ਐਦਾਂ ਦੇ ਸੀਨ ਨੇ ਜਿਨ੍ਹਾਂ ਦੇ ਉੱਤੇ ਸੈਂਸਰ ਬੋਰਡ ਨੇ ਕੈਂਚੀ ਫੇਰਤੀ ਹੈ ਤੇ ਕਹਿਤਾ ਵੀ ਇਹ ਸੀਨ ਨਹੀਂ ਚਲਾ ਸਕਦੇ।
ਇਹ ਦੇਖੋ ਜੀ, ਸੈਂਸਰ ਬੋਰਡ ਕਿਹਦਾ? ਪਹਿਲੀ ਗੱਲ ਤਾਂ ਜਿਹੜੀਆਂ ਸਿੱਖਾਂ ਨੂੰ ਚਿੜਾਉਣ ਵਾਲੀਆਂ ਫਿਲਮਾਂ ਬਣਦੀਆਂ, ਰੋਲ ਬੰਦਾ ਸਿੰਘ ਬਹਾਦਰ ਜੀ ਦਾ, ਬੜੇ ਮਹਾਨ ਸ਼ਹੀਦਾਂ ਦੇ ਰੋਲ ਕਰੀ ਜਾਂਦੇ, ਕੋਈ ਨਹੀਂ ਪੁੱਛਦਾ। ਉੱਥੇ ਪੁੱਛਿਆ ਨਹੀਂ ਜਾਂਦਾ ਸੈਂਸਰ ਬੋਰਡ ਸਿੱਖਾਂ ਦੀ ਵੀ ਤੁਹਾਡੇ ਨਾਲ ਤੁਹਾਡਾ ਵੀ ਬੰਦੇ ਦੋ ਬੈਠਣ ਸਿਆਣੇ ਤੇ ਦੇਖਣ ਵੀ ਯੋਗ ਆ ਕਿ ਨਹੀਂ। ਇਹ ਸੈਂਸਰ ਬੋਰਡ ਜੋ ਮਰਜ਼ੀ ਕਹਿੰਦੇ, ਉਹ ਸੱਚ ਸੁਣਨਾ ਨਹੀਂ ਚਾਹੁੰਦੇ, ਨਾ ਸੱਚ ਦੇਖਣਾ ਚਾਹੁੰਦੇ, ਨਾ ਸੱਚ ਸੁਣਨਾ ਚਾਹੁੰਦੇ। ਜਿੱਦਣ ਆਦਤ ਇਸ ਇਹਨਾਂ ਦੇ ਜਿਹੜੇ ਸ਼ਕਤੀਮਾਨ ਲੋਕ ਬੈਠੇ ਨੇ, ਸੈਂਟਰ 'ਚ ਬੈਠੇ, ਪੰਜਾਬ 'ਚ ਬੈਠੇ ਨੇ, ਲੀਡਰ ਨੇ, ਮਿਨਿਸਟਰ ਨੇ, ਐਮਪੀ ਜੋ ਵੀ ਸੁਣਨ ਲੱਗ ਪਏ, ਉਦਣ ਇਹ ਪੰਜਾਬ ਦਾ ਤੇ ਇਸ ਭਾਰਤ ਦਾ ਭਲਾ ਹੋ ਸਕਦਾ। ਨਹੀਂ ਤੇ ਇਹ ਗੁਲਦਸਤਾ ਵੱਖਰੇ ਵੱਖਰੇ ਫੁੱਲਾਂ ਦਾ। ਇਹ ਗੁਲਦਸਤਾ ਜਿੱਦਣ ਇੱਕ ਫੁੱਲ ਖਰਾਬ ਗਲਿਆ ਨਾ, ਪੰਜਾਬ ਵਾਲਾ ਫੁੱਲ ਜਾਂ ਕਿਸੇ ਵਾਲਾ, ਗੁਲਦਸਤਾ ਬਚਣਾ ਨਹੀਂ, ਸਾਰਾ ਰਹਿਣਾ। ਇਹਨਾਂ ਨੂੰ ਚਾਹੀਦਾ ਇਹ ਅਨਿਆਂ ਨਾ ਕਰਨ। ਜੇ ਉਹ ਫਿਲਮ ਬਣੀ ਹੈ, ਸੱਚ ਸੁਣਨ, ਲੋਕਾਂ ਨੂੰ ਜਾਣਕਾਰੀ ਮਿਲੇ ਵੀ ਜਿਹੜੇ ਜਿਹੜੇ ਦੋਸ਼ੀ ਆ ਉਹ ਕਟਹਿਰੇ 'ਚ ਆਉਣ। ਇਹ ਉਹ ਚਾਹੁੰਦੇ ਨਹੀਂ, ਕਿਉਂਕਿ ਜਦੋਂ ਤਾਰ ਜੁੜਨੀ ਹੈ ਉਹਨਾਂ ਦੋਸ਼ੀਆਂ ਦੀ 1, 2, 3 ਦੀ ਸੈਂਟਰ ਤੱਕ ਚੱਲ ਜਾਣੀ, ਸੈਂਟਰ ਦੀਆਂ ਪਾਲਿਸੀਆਂ ਦਾ ਪਤਾ ਲੱਗ ਜਾਣਾ ਲੋਕਾਂ ਨੂੰ ਵੀ ਕਿੱਦਾਂ ਖਾਲੇ ਨੂੰ ਮੈਂ ਉਹਨੇ ਕੀ ਕੀਤਾ ਜੀ। 25,000 ਲਾਸ਼ਾਂ ਥੋੜੀਆਂ ਨਹੀਂ ਹੁੰਦੀਆਂ।
ਲਵਾਰਿਸ ਲਾਸ਼ਾਂ ਦੇ ਵਾਰਿਸ
ਲਵਾਰਸ ਲਾਸ਼ਾਂ ਉਹ ਵੀ ਜਿਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕਿਹਦਾ ਬੱਚਾ ਕਿਹਦਾ ਨਹੀਂ। ਇਹ ਤੋਂ ਬਿਨਾਂ ਕਿੰਨੀਆਂ ਹੋਣਗੀਆਂ? ਲਵਾਰਸ ਲਾਸ਼ਾਂ ਤੋਂ ਬਿਨਾਂ ਜਿਹੜੇ ਸੰਸਕਾਰ ਪਿੰਡਾਂ 'ਚ ਲੋਕਾਂ ਕਿੰਨੇ ਹੋਣਗੇ? ਕਿੱਡੀ ਕਮਾਲ ਦੀ ਗੱਲ ਆ। ਕਿਸੇ ਨੇ ਰੌਲਾ ਨਹੀਂ ਪਾਇਆ, ਕਿਸੇ ਦਿੱਲੀ ਵਾਲੇ ਨੇ ਰੌਲਾ ਨਹੀਂ ਪਾਇਆ ਵੀ ਇਹਦੀ ਵੀ ਸੁਣੋ ਵੀ ਇਹ ਕਿਉਂ ਕੈਂਚੀ ਹੁਣ ਲਾ ਰਹੇ, ਸੁਣੋ ਤਾਂ ਸਹੀ ਵੀ ਉਹਨੇ ਕੀ ਕੀਤਾ। ਮੈਂ ਫਿਲਮ ਦੇਖੀ ਨਹੀਂ ਜੀ, ਨਾਮ ਮੈਂ ਫਿਲਮਾਂ ਦੇ ਵਿੱਚ ਰਿਲੀਜ਼ ਹੋਣੀ ਹੈ।
ਹਾਲੇ ਤੇ ਰਿਲੀਜ਼ ਹੋਣੀ ਹੈ।
ਵੈਸੇ ਵੀ ਮੈਂ ਫਿਲਮ ਦੇਖਦਾ ਸੱਚਾਈ, ਪਰ ਜੇ ਉਹਨੇ ਕੋਈ ਸੱਚਾਈ ਬਿਆਨ ਕੀਤੀ ਆ, ਉਹ ਹੋਣ ਦੇਣ ਪੇਸ਼, ਲੋਕਾਂ ਨੂੰ ਪਤਾ ਲੱਗੇ ਵੀ ਆਹ ਕੀ ਹੋਇਆ, ਕਿਉਂ ਸੈਂਸਰ ਲਾਉਂਦੇ ਨੇ, ਕਿਉਂ ਨਹੀਂ ਸਿੱਖਾਂ ਨੂੰ ਵੀ ਸੈਂਸਰ ਬੋਰਡ 'ਚ ਰੱਖਿਆ ਜਾਂਦਾ। ਵਿਦਵਾਨ ਸਿੱਖਾਂ 'ਚ ਆਏ ਨੇ ਪਹਿਲਾਂ, ਜੇ ਕੋਈ ਫਿਲਮ ਗਲਤ ਬਣਦੀ ਉਹਨੂੰ ਦੇਖਣ। ਜੇ ਇਹ ਹਿਸਟੋਰੀਕਲ ਕੋਈ ਫਿਲਮ ਬਣੀ ਹੈ ਜਿਹੜੀ ਇਹ ਤੱਥ ਪੇਸ਼ ਕਰਦੀ ਹੋਊਗੀ, ਮੈਂ ਹੋਊਗੀ ਕਹਿ ਰਿਹਾ ਕਿਉਂਕਿ ਮੈਂ ਦੇਖੀ ਨਹੀਂ, ਜਿਹੜੀ ਜਸਵੰਤ ਸਿੰਘ ਖਾਲੜਾ ਉਹ ਮਹਾਨ ਕੌਮ ਦਾ ਸ਼ਹੀਦ ਨੇ, ਪੜ੍ਹੇ ਲਿਖੇ ਐਜੂਕੇਟਿਡ ਬੰਦੇ ਸਨ, ਜਿਨ੍ਹਾਂ ਨੇ ਇੰਨੀ ਸੰਘਰਸ਼ ਕਰਕੇ, ਇੰਨੀ ਮਿਹਨਤ ਕਰਕੇ ਉਹ ਜਿਹੜੇ ਦੱਬੀਆਂ ਹੋਈਆਂ ਕਹਿ ਲਓ ਵੀ ਕਬਰਾਂ ਸੀ ਥੱਲੇ, ਉਹ ਪੱਟ ਪੱਟ ਕੇ ਲੋਕਾਂ ਦੇ ਮੂਹਰੇ ਲਿਆਤੀਆਂ ਵੀ ਆਹ ਦੇਖੋ ਤੁਹਾਡੇ ਆਉਣ ਵਾਲੀ ਜਵਾਨੀ, ਆਉਣ ਵਾਲੇ ਵਾਰਸ ਇੱਥੇ ਇੱਥੇ ਦੱਬ ਦਿੱਤੇ ਲਵਾਰਸ ਕਹਿ ਕੇ। ਉਹ ਮਾਵਾਂ ਬਾਰੇ ਸੋਚੋ, ਭੈਣਾਂ ਬਾਰੇ ਸੋਚੋ, ਬਜ਼ੁਰਗਾਂ ਬਾਰੇ ਸੋਚੋ, ਉਹਨਾਂ ਧੀਆਂ ਬਾਰੇ ਸੋਚੋ ਜਿਨ੍ਹਾਂ ਦਾ ਨੌਜਵਾਨ ਮੁੰਡਾ ਜਾਂ ਕਿਸੇ ਦਾ ਪਿਤਾ ਜਾਂ ਕਿਸੇ ਦਾ ਭਰਾ ਜਾਂ ਕਿਸੇ ਦਾ ਪੁੱਤ ਸੰਸਕਾਰ ਹੀ ਨਹੀਂ ਕਰਨ ਦਿੱਤਾ ਗਿਆ, ਉੱਥੇ ਲਵਾਰਸ ਲਾਸ਼ ਕਹਿ ਕੇ ਸੰਸਕਾਰ। ਪਤਾ ਉਹਨਾਂ ਨੂੰ ਸਾਦਾ ਸੀ ਇਹ ਕੌਣ ਆ ਕੌਣ ਨਹੀਂ, ਇਹ ਕਿੱਥੋਂ ਦਾ। ਉਹ ਜਾਣਬੁੱਝ ਕੇ ਕੀਤਾ ਗਿਆ ਵੀ ਲੋਕ ਭਟਕਣ ਨਾ। ਇਹ ਕਿੱਦਾਂ ਦਾ ਮੁਲਕ ਆ, ਮੈਂ ਤਾਂ ਹੈਰਾਨ ਆ ਕਈ ਵਾਰੀ।
ਮੈਨੂੰ ਇਸ ਗੱਲ ਦੀ ਬਹੁਤ ਹੈਰਾਨਗੀ ਹੁੰਦੀ, ਉਹ ਕਿੱਦਾਂ ਦੇ ਦਰਿੰਦੇ ਬੰਦੇ ਹੋਣਗੇ ਦਿੱਲੀ ਵਿੱਚ। ਮੇਰੇ ਕੋਲ ਵੀਡੀਓ ਪਈਆਂ ਨੇ ਜੀ, ਬੱਚਿਆਂ ਨੂੰ ਲੱਤਾਂ ਤੋਂ ਫੜ ਫੜ ਚੀਰ ਦਿੱਤਾ ਗਿਆ, ਪਟਾਕ ਪਟਾਕ ਸੜਕ ਤੇ ਮਾਰਿਆ ਗਿਆ 1984।
84।
ਗਲਾਂ 'ਚ ਟਾਇਰ ਪਾ ਪਾ ਕਹਿੰਦੇ ਸਿੱਖ ਭੰਗੜਾ ਪਾ ਰਿਹਾ। ਮਤਲਬ ਕਿੱਦਾਂ ਦੀ ਦਰਿੰਦਗੀ ਹੋ ਗਈ, ਮਨੁੱਖਤਾ ਵਾਲਾ ਕੋਈ ਹੈ ਹੀ ਨਹੀਂ। ਤੇ ਇੰਨਾ ਮਤਲਬ ਉਹ ਲਫ਼ਜ਼ ਬਿਆਨ ਨਹੀਂ ਕੀਤੇ ਜਾ ਸਕਦੇ ਜੋ ਥਾਣਿਆਂ ਵਿੱਚ ਲੜਕੀਆਂ ਨਾਲ, ਬੀਬੀਆਂ ਨਾਲ, ਉਹਨਾਂ ਦੇ ਬਜ਼ੁਰਗਾਂ ਦੇ ਸਾਹਮਣੇ, ਉਹਨਾਂ ਦੇ ਸਹੁਰਿਆਂ ਦੇ ਸਾਹਮਣੇ ਜਾਂ ਘਰ ਵਾਲਿਆਂ ਦੇ ਸਾਹਮਣੇ, ਭਰਾਵਾਂ ਦੇ ਸਾਹਮਣੇ ਕੀਤਾ। ਇਹ ਕਿੱਦਾਂ ਬਰਦਾਸ਼ਤ ਕਰ ਲੂ ਸਿੱਖ ਕੌਮ? ਸਿੱਖ ਕੌਮ ਤਾਂ ਕਰੂਗੀ ਜੇ ਘੱਟ ਤੋਂ ਘੱਟ ਸੱਚਾਈ ਤੇ ਮੂਹਰੇ ਆਵੇ। ਉਹ ਹੌਲੀ ਹੌਲੀ ਇਹ ਜਿਹੜੇ ਜ਼ਖਮ ਆ, ਉਹ ਅੱਲੇ ਆ, ਇਹ ਭਰਨੇ ਨਹੀਂਗੇ ਜਿੰਨਾ ਚਿਰ ਸਿੱਖਾਂ ਨੂੰ ਨਿਆਂ ਨਹੀਂ ਮਿਲਦਾ।
ਜਾਂਦੇ ਜਾਂਦੇ ਇਹ ਜਾਣਨਾ ਚਾਹੁੰਦੇ ਹਾਂ ਕਿ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਨੂੰ ਇੱਕ ਚਿੱਠੀ ਲਿਖੀ ਹੈ, ਕਿਉਂਕਿ ਮੌਨਸੂਨ ਇਜਲਾਸ ਸ਼ੁਰੂ ਹੋਣ ਵਾਲਾ ਹੈ ਤੇ ਚਿੱਠੀ ਦੇ ਵਿੱਚ ਉਹਨਾਂ ਨੇ ਇਜਾਜ਼ਤ ਮੰਗੀ ਹੈ ਕਿ ਮੈਨੂੰ ਮੌਨਸੂਨ ਇਜਲਾਸ ਦੇ ਵਿੱਚ ਬੈਠਣ ਦੀ ਜਿਹੜੀ ਇਜਾਜ਼ਤ ਹੈ ਉਹ ਦਿੱਤੀ ਜਾਏ। ਤੇ ਦੂਜੇ ਪਾਸੇ ਜੇ ਅਸੀਂ ਸਹੁੰ ਚੱਕ ਸਮਾਗਮ ਦੀ ਗੱਲ ਕਰੀਏ, ਜਿਸ ਤਰੀਕੇ ਨਾਲ ਉਹਨਾਂ ਨੂੰ ਪਰਦੇ ਦੇ ਪਿੱਛੇ ਰੱਖਿਆ ਗਿਆ, ਕਾਲੀ ਸ਼ੀਸ਼ਿਆਂ ਵਾਲੀ ਗੱਡੀ 'ਚ ਲਿਆਂਦਾ ਗਿਆ, ਉਹਨਾਂ ਦੀ ਕੋਈ ਫੋਟੋ ਜਨਤਕ ਨਹੀਂ ਹੋਣ ਦਿੱਤੀ, ਕੋਈ ਵੀਡੀਓ ਸਹੁੰ ਚੱਕਦਿਆਂ ਦੀ ਸਾਹਮਣੇ ਨਹੀਂ ਆਈ। ਅਜਿਹੇ ਹਾਲਾਤਾਂ ਵਿੱਚ ਕੀ ਲੱਗਦਾ ਤੁਹਾਨੂੰ ਕਿ ਆਣਗੇ ਉਹ ਬਾਹਰ?
ਦੇਖੋ, ਇਹ ਤਾਂ ਸਮੇਂ ਦੇ ਗਰਭ ਵਿੱਚ ਹੈ, ਪਰ ਉਹਨਾਂ ਦਾ ਹੱਕ ਹੈ। ਉਹ ਲੋਕਾਂ ਨੂੰ ਜਵਾਬਦੇਹ ਨੇ, ਇੱਕ ਐਮਪੀ ਨੇ ਆਪਣੇ ਇਲਾਕੇ ਇੰਨੇ ਵੱਡੇ ਮਾਰਜਨ ਨਾਲ ਜਿੱਤੇ ਨੇ, ਉਹਨਾਂ ਦਾ ਕਿਉਂ ਨਹੀਂ ਹੱਕ ਵੀ ਮੌਨਸੂਨ ਜਿਹੜਾ ਇਜਲਾਸ ਆ ਰਿਹਾ, ਉਹ ਆਪਣੇ ਜਿਹੜੇ ਇਲਾਕੇ ਦੀ ਉਹ ਨੁਮਾਇੰਦਗੀ ਕਰਦੇ ਨੇ, ਉਹ ਕਿਉਂ ਨਹੀਂ ਜਾ ਸਕਦੇ, ਕਿਉਂ ਨਹੀਂ ਬੋਲ ਸਕਦੇ, ਕਿਉਂ ਨਹੀਂ ਦੱਸ ਸਕਦੇ? ਉਹਨਾਂ ਦਾ ਹੱਕ ਕਿਉਂ ਖੋਇਆ ਜਾ ਰਿਹਾ? ਇਹ ਅੰਮ੍ਰਿਤਪਾਲ ਸਿੰਘ ਦਾ ਹੱਕ ਨਹੀਂ ਖੋਇਆ ਜਾ ਰਿਹਾ। ਇਹ ਖਡੂਰ ਸਾਹਿਬ ਦੇ ਹਲਕੇ ਦੇ ਵੋਟਰਾਂ ਦੀ ਬਹੁਤ ਵੱਡੀ ਤੌਹੀਨ ਆ। ਇਹ ਡੈਮੋਕ੍ਰੇਸੀ ਤੇ ਬੜਾ ਵੱਡਾ ਧੱਬਾ ਵਾ। ਇਹ ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਦੇ ਉੱਤੇ ਇਹ ਕਲੰਕ ਲਾ ਰਹੇ ਨੇ ਜੇ ਉਹਨੂੰ ਮੌਨਸੂਨ ਉਹਦੇ ਵਿੱਚ ਨਾ ਉਹਨੂੰ ਇਜਲਾਸ ਵਿੱਚ ਆਉਣ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਕਿਸੇ ਅਹਿਮ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, Satluj TV.